ਹੈਗੀ ਕੱਪ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੈਪੀ ਨਿਊ ਇਅਰ ਸਾਰਿਆਂ ਨੂੰ ਪਹਿਲਾਂ। ਸਤਿ ਸ਼੍ਰੀ ਅਕਾਲ। ਠੀਕ ਹੈ ਜੀ, welcome to our channel Bend The Trend Wid Style Boutique from Amritsar. ਠੀਕ ਹੈ, ਤੇ ਅੱਜ ਦੀ ਵੀਡੀਓ ਮੈਨੂੰ ਲੱਗਦਾ ਅਸੀਂ ਆਲਮੋਸਟ 10-15 ਦਿਨ ਬਾਅਦ ਤੁਹਾਨੂੰ ਇਦਾਂ ਥੋੜੀ ਜਿਹੀ, ਥੋੜੀ ਜ਼ਿਆਦਾ ਲੰਬੀ ਤੇ ਅੱਜ ਵੀ ਨਹੀਂ ਹੋ ਪਾਣੀ, ਕਿਉਂਕਿ ਜੇ ਅੱਜ ਹੀ ਜ਼ਿਆਦਾ ਲੰਬੀ ਵੀਡੀਓ ਪਾਤੀ ਫਿਰ ਲਾਈਵ 'ਚ ਨਹੀਂ ਮਜ਼ਾ ਆਉਣਾ, ਹਨਾ? ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਸਟ ਥੋੜੀ ਜਿਹੀ ਝਾਕੀ ਦਿਖਾ ਦਿੰਨੇ ਆ ਨਿਊ ਕਲੈਕਸ਼ਨ ਦੀ, ਔਰ ਉਹਨਾਂ ਵਿੱਚੋਂ ਕੁਝ ਕੁ ਸੂਟ ਤੁਹਾਨੂੰ ਖੋਲ ਕੇ ਦਿਖਾਉਂਗੀ, ਤੇ ਜਿਹੜੇ ਬਾਕੀ ਦੇ ਹੋਣਗੇ ਉਹ ਤੁਹਾਨੂੰ ਜਦੋਂ ਅਸੀਂ ਲਾਈਵ ਹੋਵਾਂਗੇ ਨਾ ਵਿਦ ਪ੍ਰਾਈਸ ਉਦੋਂ ਦੱਸਾਂਗੇ, ਤੇ ਨਾਲ ਨਾਲ ਆਫਰਸ ਦੱਸਾਂਗੇ। ਕੁਝ ਕੁਝ ਫ੍ਰੀ ਮਿਲੂਗਾ, ਮਤਲਬ ਸਭ ਨੂੰ ਵਧੀਆ ਵਾਲਾ। ਇਸ ਵਾਰੀ ਕੋਸ਼ਿਸ਼ ਕਰਾਂਗੇ ਫੁੱਲ ਸੂਟ ਦਈਏ ਫ੍ਰੀ ਨਾਲ, ਕੁਝ ਲਿਮਿਟ ਰੱਖ ਦਾਂਗੇ, ਉਹ ਉਸ ਦਿਨ ਹੀ ਡਿਸਕਲੋਜ਼ ਕਰਾਂਗੇ। ਠੀਕ ਹੈ ਜੀ, ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਅਸੀਂ। ਆ ਦੇਖੋ, ਵੈਲਵੇਟ ਦੀ ਬੜੀ ਡਿਮਾਂਡ ਆ ਰਹੀ ਸੀਗੀ ਕਿ ਸਾਨੂੰ ਕੁਝ ਵੈਲਵੇਟ 'ਚ ਦਿਖਾ ਦਿਓ। ਬੜਾ ਹੀ ਪਿਆਰਾ ਕਲਰ ਹੈ ਇਹ, ਵਾਈਨ ਕਲਰ ਦਾ ਕਲਰ ਹੈ, ਸੌਰੀ, ਵਾਈਨ ਕਲਰ ਦਾ ਸੂਟ ਆ। ਔਰ ਆ ਦੇਖੋ, ਇਹਦੇ ਗਲੇ ਉੱਪਰ ਆਏਗੀ ਆ ਚੀਜ਼, ਬਿਊਟੀਫੁਲ ਹੈਂਡ ਵਰਕ, ਬਹੁਤ ਸੋਹਣਾ ਗੋਲਡਨ ਲੱਗਾ ਹੋਇਆ, ਐਂਟੀਕ ਗੋਲਡਨ, ਡਲ ਗੋਲਡਨ ਹੁੰਦਾ ਨਾ ਜਿਹੜਾ, ਇਹ ਉਹ ਵਾਲਾ ਵਰਕ ਆ। ਐਜ਼ ਯੂਜੂਅਲ ਜਿੱਦਾਂ ਬੋਲੀਦਾ ਹੈ ਕਿ ਦੁਪੱਟਾ ਅਸੀਂ ਨਹੀਂ ਤਿਆਰ ਕਰਾਇਆ, ਜਿੱਦਾਂ ਕਸਟਮਰ ਡਿਮਾਂਡ ਕਰੇਗਾ ਅਕੋਰਡਿੰਗਲੀ ਉਹਦੇ ਨਾਲ ਅਸੀਂ ਦੁਪੱਟਾ ਇਹਦਾ ਰੈਡੀ ਕਰਵਾ ਕੇ ਦੇ ਦਾਂਗੇ। ਠੀਕ ਹੈ ਜੀ, ਤੇ ਇੱਕ ਆਹ ਹੈ, ਇਹਦੇ 'ਚ ਨਾ ਮਤਲਬ ਤੁਸੀਂ ਆਪਣੇ ਹਿਸਾਬ ਨਾਲ ਕਸਟਮਾਈਜੇਸ਼ਨ ਕਲਰਸ ਦੀ ਕਰਵਾ ਸਕਦੇ ਹੋ। ਜਿੱਦਾਂ ਆਹ ਡਿਜ਼ਾਈਨ ਇਸ ਕਲਰ ਤੇ ਹੈ ਤੇ ਕਿਸੇ ਨੂੰ ਚਾਹੀਦਾ ਹੈ, ਕਿਸੇ ਨੇ ਬਲੈਕ ਤੇ ਬਣਵਾਉਣਾ ਹੈ ਜਾਂ ਕਿੱਦਾਂ ਕਿਸੇ ਹੋਰ ਕਲਰ ਤੇ ਬਣਵਾਉਣਾ ਹੈ, ਤੇ ਉਹ ਤੁਸੀਂ ਬਣਵਾ ਸਕਦੇ ਹੋ। ਠੀਕ ਹੈ, ਇੱਕ ਆਹ ਪੀਸ ਬੜਾ ਹੀ ਪਿਆਰਾ ਹੈ, ਫਾਰਮਲ ਦਾ ਫਾਰਮਲ, ਇਹਦੇ ਤੇ ਨਾ ਬਲੈਕ ਕਲਰ ਖਿੜ ਕੇ ਬੜਾ ਆਇਆ ਹੈ। ਇੱਕ ਇਹ ਵੀ ਪੀਸ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਇਹ ਹੈਗਾ ਵਿਸਕੋਸ ਜਾਰਜਟ ਹੁੰਦੀ ਹੈ ਨਾ, very beautiful piece, baby pink colour, nude ਵਾਲਾ ਬੇਬੀ ਪਿੰਕ ਕਲਰ, ਠੀਕ ਹੈ, ਔਰ ਉਹਦੇ ਉੱਪਰ ਬਲੈਕ ਕਲਰ ਦੇ ਨਾਲ ਐਮਬ੍ਰੋਇਡਰੀ ਹੈ, ਬੜੀ ਸੋਹਣੀ, ਨੀਟ ਐਂਡ ਕਲੀਨ। ਤੇ ਆਹ ਵਾਲਾ ਜਿਹੜਾ ਕੰਮ ਆ, ਇਹ ਆ ਜਾਏਗਾ ਜੀ ਬਾਹਾਂ ਤੇ, ਠੀਕ ਹੈ, ਇਹਦੀ ਬਾਟਮ ਤੇ ਵੀ ਹੈ ਕੰਮ, ਠੀਕ ਹੈ, ਇਹ ਸੂਟ ਦੀ ਬਾਟਮ ਤੇ ਵੀ ਕੰਮ ਹੈਗਾ। ਤੇ ਦੁਪੱਟਾ ਇਹਦੇ ਨਾਲ ਹਲੇ ਨਹੀਂ ਹੈਗਾ, ਜਿੱਦਾਂ ਕਸਟਮਰ ਬੋਲੇਗਾ ਅਕੋਰਡਿੰਗਲੀ ਅਸੀਂ ਦੁਪੱਟਾ ਉਹਨਾਂ ਦਾ ਰੈਡੀ ਕਰਵਾ ਕੇ ਦੇ ਦਾਂਗੇ। ਠੀਕ ਹੈ, ਇੱਕ ਆਹ ਸੂਟ ਹੈ, ਇਹ ਵੀ ਬੜਾ ਪਿਆਰਾ ਹੈ, ਅਲੱਗ concept, georgette with screen, same colour, ਉਹ ਵੀ ਇਹੀ ਕਲਰ ਹੈ ਬੇਬੀ ਪਿੰਕ, ਉਹਦੇ ਤੇ ਬਲੈਕ ਕਲਰ ਹੈ, ਇਹਦੇ ਤੇ ਸਕਰੀਨ ਹੈ, ਗਲੇ ਤੇ ਐਮਬ੍ਰੋਇਡਰੀ ਆ ਜਾਏਗੀ। ਤੁਸੀਂ ਇਹਦੇ 'ਚ ਪਾਈਪਿੰਗ ਕਰਵਾ ਲਓ ਬਲੂ ਕਲਰ ਦੀ, ਜਿਹੜੇ ਕਲਰ ਦਾ ਘੇਰੇ ਉੱਪਰ ਇਹਦੇ ਸਕਰੀਨ ਆ ਗਿਆ ਹੈ, ਠੀਕ ਹੈ ਜੀ। ਔਰ ਇਹ ਬੈਕ ਘੇਰਾ ਆਏਗਾ ਇਦਾਂ, ਪਿੱਛੋਂ ਪਲੇਨ ਹੈ, ਘੇਰੇ ਉੱਪਰ ਸਕਰੀਨ ਆ ਜਾਏਗੀ, ਠੀਕ ਹੈ। ਤੇ ਬਾਹਾਂ ਦੇ ਉੱਪਰ ਵੀ ਇਹਦੇ ਵਰਕ ਆ, ਉਹ ਬੜਾ ਸੋਹਣਾ ਪੈਟਰਨ ਆ, ਤੁਹਾਨੂੰ ਬਾਹਾਂ ਵਾਲਾ ਦਿਖਾ ਦਈਏ ਇੱਕ। ਆਹ ਦੇਖੋ, ਇਹ ਆਣਗੀਆਂ ਇਹਦੀਆਂ ਬਾਹਾਂ, ਬਿਲਕੁਲ ਅਲੱਗ ਲੁੱਕ। ਇਹਦੇ ਨਾਲ ਦੁਪੱਟਾ ਹੈਗਾ ਜੀ, ਇਹਦੇ ਨਾਲ ਦੁਪੱਟਾ ਉਹੀ ਸੇਮ ਫੈਬਰਿਕ ਜਾਰਜਟ 2.5 ਮੀਟਰ, ਆ ਦੇਖੋ ਖੁੱਲਾ ਡੁੱਲਾ, ਠੀਕ ਹੈ ਜੀ।
ਤੇ ਕਿਸੇ ਨੇ ਪ੍ਰਾਈਸ ਪੁੱਛਣਾ ਹੈ, ਡੀਐਮ ਕਰ ਸਕਦੇ ਹੋ, ਕਿਉਂਕਿ ਨਿਕਲ ਜਾਂਦੇ ਆ ਪੀਸ ਜਲਦੀ। ਜਾਂ ਕਈ ਵਾਰੀ ਦੱਸੀਦਾ ਨਾ ਤੁਹਾਨੂੰ ਕਿ ਨੌਬਤ ਹੀ ਨਹੀਂ ਆਂਦੀ ਕਿ ਅਸੀਂ ਤੁਹਾਨੂੰ ਦਿਖਾਈਏ, ਵਾਕ ਇਨ ਆਂਦੀ ਹੈ, ਸੋਹਣੇ ਪ੍ਰਾਈਸ, ਸੋਹਣੇ ਸੂਟ, ਸੋਹਣੇ ਕਲਰਸ ਦੇਖ ਕੇ ਤੇ ਲੈ ਜਾਂਦੇ ਨੇ। ਕੋਸ਼ਿਸ਼ ਇਹੀ ਹੁੰਦੀ ਹੈ ਅਸੀਂ ਥੋੜੀ ਅਲੱਗ ਚੀਜ਼ ਤੁਹਾਨੂੰ ਦਈਏ। ਆਹ ਦੇਖੋ, ਹੁਣ ਆਹ ਕਲਰ ਕਿੰਨਾ ਪਿਆਰਾ ਹੈ, ਸੀ ਗ੍ਰੀਨ ਕਲਰ ਹੈ, ਵੈਰੀ ਬਿਊਟੀਫੁਲ ਪੀਸ। ਬੜੇ ਸੋਬਰ ਜਿਹੇ ਕਲਰ ਯੂਜ਼ ਹੋਏ ਹੋਏ ਆ ਇਹਦੇ ਵਿੱਚ ਐਮਬ੍ਰੋਇਡਰੀ ਦੇ। ਅਲੱਗ ਅਸੀਂ ਇਹ ਕੀਤਾ ਇਹਦੇ ਵਿੱਚ ਕਿ ਇਹਨੂੰ ਨਾ ਅਸੀਂ ਫੋਇਲ ਦਾ ਟੱਚ ਦੇ ਦਿੱਤਾ ਹੈ, ਐਮਬ੍ਰੋਇਡਰੀ ਪਲੱਸ ਫੋਇਲ, ਠੀਕ ਹੈ। ਤੇ ਇਦਾਂ ਹੀ ਇਹਦੀ ਬੈਕ ਆਏਗੀ, ਇਹ ਬੈਕ ਹੈ ਇਹਦੀ, ਠੀਕ ਹੈ ਜੀ, ਬਿਊਟੀਫੁਲ ਬੈਕ। ਐਂਡ ਜਿਹੜਾ ਦੁਪੱਟਾ ਹੈ ਇਹਦਾ ਵਿਦ ਕੱਟ ਵਰਕ, ਖੁੱਲਾ ਡੁੱਲਾ, ਫੁੱਲ ਫੋਇਲ ਐਂਡ ਐਮਬ੍ਰੋਇਡਰੀ, ਬਿਲਕੁਲ ਅਲੱਗ ਚੀਜ਼ ਹੈ। ਆ ਦੇਖੋ, ਬਿਊਟੀਫੁਲ ਪੀਸ, ਠੀਕ ਹੈ ਜੀ। ਆ ਦੇਖੋ, ਐਮਬ੍ਰੋਇਡਰੀ ਪਲੱਸ ਫੋਇਲ ਔਰ ਫੋਰ ਸਾਈਡ ਕੱਟ ਵਰਕ, ਠੀਕ ਹੈ। ਤੇ ਤੁਸੀਂ ਇਹਨੂੰ ਆਰਾਮ ਨਾਲ ਹੈਂਡ ਵਾਸ਼ ਦੇ ਸਕਦੇ ਹੋ। ਆ ਜਿਹੜੀ ਜਾਰਜਟ ਹੁੰਦੀ ਹੈ, ਇਹਨੂੰ ਤੁਸੀਂ ਹੈਂਡ ਵਾਸ਼ ਦੇ ਸਕਦੇ ਹੋ, ਠੀਕ ਹੈ। ਇੱਕ ਹੁਣ ਆਹ ਚੀਜ਼ ਆ, ਕਿਉਂਕਿ ਨਾ ਕਈ ਬੋਲਦੇ ਸੀਗੇ ਕਿ ਸਾਨੂੰ ਵੈਲਵਟ ਦਿਖਾਓ ਜਿਹਦੇ ਨਾਲ ਚੁੰਨੀ ਵੀ ਵੈਲਵਟ ਦੀ ਹੋਵੇ ਜਾਂ ਸਟਾਲ ਵੀ ਵੈਲਵਟ ਦਾ ਹੋਵੇ, ਠੀਕ ਹੈ। ਇਹ ਬੜਾ ਪਿਆਰਾ ਪੀਸ ਹੈ ਕਿ ਕਈ ਵਾਰੀ ਅਸੀਂ ਐਮਬ੍ਰੋਇਡਰੀ ਕਾਸਟਲੀ ਪੈ ਜਾਂਦੀ ਹੈ, ਹਨਾ, ਤੇ ਵੈਲਵਟ ਪਾਣਾ ਵੀ ਚਾਹੁੰਦੇ ਆਪਾਂ, ਤੇ ਉਹਦਾ ਇੱਕ ਆਪਸ਼ਨ ਇਹ ਹੁੰਦਾ ਕਿ ਅਸੀਂ ਉੱਤੇ ਵਰਕ ਉਹੋ ਜਿਹਾ ਕਰਵਾ ਦਈਏ ਜਿਹੜਾ ਤੁਹਾਡੇ ਲਈ ਪਾਕਟ ਫਰੈਂਡਲੀ ਹੋਵੇ and you can wear also. So ਇਹ ਦੇਖੋ, ਇਹ ਆਏਗਾ ਇਹਦੇ ਗਲੇ ਉੱਪਰ, ਠੀਕ ਹੈ। ਲੱਗਦਾ ਦੂਰੋਂ ਇਹ ਐਮਬ੍ਰੋਇਡਰੀ ਟਾਈਪ ਹੀ ਹੈ। ਇਹ ਨਾ ਸਿਲਵਰ ਗੋਲਡਨ ਕਲਰ ਦਾ ਫੋਇਲ ਆ, ਨਾ ਇਹ ਗੋਲਡਨ ਆ ਤੇ ਨਾ ਹੀ ਇਹ ਸਿਲਵਰ ਆ। ਬਹੁਤ ਸੋਹਣਾ ਅੱਛੀ ਵਾਲੀ ਵੈਲਵਟ ਆ, ਠੀਕ ਹੈ ਜੀ। ਤੇ ਆ ਆਏਗੀ ਇਹਦੀ ਫਰੰਟ ਔਰ this is back. ਆ ਆਏਗੀ ਇਹਦੀ ਬੈਕ। ਬੜਾ ਸੋਹਣਾ ਮੋਰ ਬਣਾਇਆ ਹੋਇਆ ਜੇ ਪਿੱਛੇ, ਮੋਰ ਪੰਖੀਆ ਕਲਰ ਆ ਤੇ ਉਹਦੇ ਉੱਤੇ ਮੋਰ ਬਣਾਤਾ ਹੈ, ਤੇ ਬਹੁਤ ਸੋਹਣਾ ਪੀਸ ਹੈ। ਔਰ ਆ ਇਹਦੀਆਂ ਬਾਹਾਂ ਬਣੀਆਂ ਹੋਈਆਂ, ਆ ਦੇਖੋ, ਬਿਊਟੀਫੁਲ ਪੀਸ, ਆ ਬਾਹਾਂ ਹੈ, ਬਹੁਤ ਸੋਹਣਾ ਪੀਸ ਹੈ। ਅੱਛਾ, ਇਹਦੇ ਨਾਲ ਨਾ ਸ਼ਾਲ ਵੀ ਹੈਗਾ, ਸੇਮ ਵੈਲਵਟ ਜਿਹੜੀ ਸ਼ਰਟ 'ਚ ਯੂਜ਼ ਹੋਈ ਹੈ ਪੂਰੇ ਸੂਟ ਵਿੱਚ, ਉਹੀ ਵਾਲੀ ਵੈਲਵਟ ਹੈ, ਠੀਕ ਹੈ ਜੀ। ਤੇ ਇਹਦੇ ਨਾਲ ਅਸੀਂ ਇਹਦੇ ਤੇ ਕਰਵਾਤਾ ਹੈ ਇਹਨੂੰ ਫੋਇਲ ਵਰਕ, ਪੂਰਾ ਖੁੱਲਾ ਡੁੱਲਾ 2.5 ਮੀਟਰ। ਐਕਚੁਅਲੀ ਨਿਊ ਪੀਸ ਬਣ ਕੇ ਆਂਦਾ ਨਾ ਜਦੋਂ, ਤੇ ਉਹਨੂੰ ਤੈਅ ਮਾਰ ਦਈਦੀ ਹੈ ਇਦਾਂ ਹੀ, ਤੇ ਉਹ ਇੱਕ ਟਾਈਮ ਤੱਕ ਇਹ ਜੁੜ ਜਾਂਦੇ ਨੇ। ਬਾਅਦ ਵਿੱਚ ਜਦੋਂ ਖੁੱਲ ਗਿਆ ਪੀਸ, ਇੱਕ ਵਾਰੀ ਇਹਨੂੰ ਹੈਂਗਰ ਤੇ ਹੈਂਗ ਕਰੋ, ਫਿਰ ਨਹੀਂ ਹੋਏਗਾ। ਆਹ ਦੇਖੋ, ਇਹਦੇ ਵਿੱਚ ਵੀ ਮੋਰ ਬਣਾਏ ਹੋਏ, ਬੜੇ ਪਿਆਰੇ ਪਿਆਰੇ ਅਲੱਗ-ਅਲੱਗ ਮੋਰ ਉਡਾਏ ਹੋਏ ਸਾਰੇ ਸ਼ਾਲ ਦੇ ਉੱਪਰ, ਦੇਖੋ, ਬੜੇ ਬਿਊਟੀਫੁਲ। ਤੇ ਆਹ ਦੇਖੋ, 2.5 ਮੀਟਰ, ਬਹੁਤ ਸੋਹਣਾ ਵਿਦ ਬਾਰਡਰ ਚਾਰੇ ਬੰਨੇ ਔਰ ਵਿੱਚ ਵਿੱਚ ਆਪਾਂ ਮੋਰ ਬਣਾਤੇ।
ਵੈਰੀ ਬਿਊਟੀਫੁਲ ਪੀਸ। ਹਲਕੀ ਵਾਲੀ ਵੈਲਵੇਟ ਹੈ, ਐਵੇਂ ਬਹੁਤ ਭਾਰੀ ਵਾਲੀ ਵੈਲਵੇਟ ਨਹੀਂ ਹੈਗੀ, ਠੀਕ ਹੈ। ਤੇ ਬਾਕੀ ਕਾਫੀ ਕੁਝ ਆਇਆ ਆ ਹੋਰ, ਥੋੜਾ ਜਿਹਾ ਇਦਾਂ ਹੀ ਹੁਣ ਤੁਹਾਨੂੰ ਤਹਿ ਲਾਏ ਲਾਏ ਦਿਖਾ ਦਿੰਨੀ ਆ ਮੈਂ। ਬਾਕੀ ਲਾਈਵ ਦੇ ਵਿੱਚ ਤੁਹਾਨੂੰ ਆਹ ਵਾਲੇ ਸੂਟ ਖੋਲ ਖੋਲ ਕੇ ਦਿਖਾਵਾਂਗੇ। This is brocade, soft ਵਾਲੀ ਬ੍ਰੋਕੇਡ, ਠੀਕ ਹੈ ਜੀ। ਉਹਦੇ ਉੱਪਰ ਅਸੀਂ ਪੇਂਟ ਕਰਵਾਤਾ ਹੈ, ਠੀਕ ਹੈ। ਤੇ ਇਹ ਸ਼ਿਫੋਨ ਹੈ। ਇਹ ਜਿੰਨੀ ਵਾਰੀ ਪੀਸ ਆਂਦਾ ਬੜੀ ਜਲਦੀ ਨਿਕਲ ਜਾਂਦੇ। ਇਸ ਵਾਰੀ ਕਲਰ ਥੋੜੇ ਜਿਹੇ ਆਪਾਂ ਪੇਸਟਲ ਚੂਜ਼ ਕੀਤਾ ਇਹਦੇ ਵਿੱਚ। ਆ ਵੀ ਪੇਸਟਲ ਆ, ਵੀ ਪੇਸਟਲ ਆ। This is georgette screen plus milky ਹੈ, ਠੀਕ ਹੈ ਜੀ। ਇਹ ਵੀ ਸ਼ਿਫੋਨ ਹੈ। ਥੋੜੇ ਤੁਹਾਨੂੰ ਇੱਦਾਂ ਹੀ ਦਿਖਾ ਰਹੀ ਕਿਉਂਕਿ ਫਿਰ ਜਦੋਂ ਲਾਈਵ ਹੋਣਾ ਹੁੰਦਾ ਨਾ, ਉਦੋਂ ਕੁਛ ਤੇ ਦਿਖਾਣਾ ਨਾ ਤੁਹਾਨੂੰ। ਇਹ ਰਾਮਟੈਕਸ ਦੇ ਸਾਡੇ ਕੋਲ ਪਲੇਨ ਫੈਬਰਿਕ ਆਏ ਨੇ, ਠੀਕ ਹੈ ਜੀ। ਇੱਕ ਇਹਦੇ 'ਚ ਨਾ ਇੱਕ ਪਹਿਲਾਂ ਆਇਆ ਸੀ ਰਸਟ ਔਰੇਂਜ ਕਲਰ, ਉਹ ਸੇਲ ਹੋ ਗਿਆ। ਹੁਣ ਇੱਕ ਹੋਰ ਕਲਰ ਹੈ। ਕਿਸੇ ਨੇ ਇਹਦੇ ਤੇ ਐਮਬ੍ਰੋਇਡਰੀ ਕਰਾਣੀ ਹੈ, ਉਹ ਵੀ ਕਰਵਾ ਸਕਦੇ ਹੋ। ਅਦਰਵਾਈਜ਼ ਤੁਸੀਂ ਇਦਾਂ ਪਲੇਨ ਲੈ ਕੇ ਵੀ ਆਲ ਓਵਰ ਸੂਟ ਸਵਾਓ, ਸਭ ਬੜਾ ਸੋਹਣਾ ਬਣਦਾ ਹੈ। ਰਾਮਟੈਕਸ ਪਸ਼ਮੀਨਾ ਵਿਦ ਐਮਬ੍ਰੋਇਡਰੀ ਖੋਲ ਕੇ ਤੁਹਾਨੂੰ ਲਾਈਵ ਦੇ ਵਿੱਚ ਦਿਖਾਵਾਂਗੇ। ਇਸ ਵਾਰੀ ਜਿੱਦਾਂ ਇਹਨਾਂ ਨੇ ਬੋਲਿਆ ਸੀਗਾ ਸਰਦਾਰ ਜੀ ਨੇ ਕਿ ਤੁਹਾਨੂੰ ਦਿਖਾਣਗੇ ਸੰਡੇ ਵਾਲੇ ਦਿਨ, ਕੋਸ਼ਿਸ਼ ਇਹੀ ਕਰਾਂਗੇ ਕਿ ਸੰਡੇ ਵਾਲੇ ਦਿਨ ਹੀ ਦਿਖਾ ਪਾਈਏ, ਜੇ ਸਾਨੂੰ ਕੋਈ ਮਸਰੂਫੀਅਤ ਨਾ ਹੋਈ ਸੰਡੇ ਨੂੰ, ਨਹੀਂ ਤੇ ਅਦਰਵਾਈਜ਼ ਉਦੋਂ ਹੀ ਦਿਖਾਵਾਂਗੇ। ਇੱਕ ਆਹ ਚੀਜ਼ ਹੈ ਵਾਈਟ, ਇਹ ਜਦੋਂ ਵੀ ਆਂਦਾ ਹੈ ਬੜੀ ਜਲਦੀ ਨਿਕਲ ਜਾਂਦਾ ਹੈ। ਜਾਰਜਟ, ਉਹਦੇ ਉੱਪਰ paint and foil white colour ਦਾ। ਚਾਹੇ ਬੜੇ ਬਿਊਟੀਫੁਲ ਪੀਸ ਹੈ। ਇਹਦੇ ਨਾਲ ਦਾ ਇੱਕ ਅੱਗੇ ਵੀ ਅਸੀਂ ਬਣਾਇਆ ਸੀ, ਉਦੋਂ ਨਾ ਅਸੀਂ ਉਹਦੇ ਤੇ ਕੁਝ ਨਹੀਂ ਸੀ ਕਰਵਾਇਆ ਉਸ ਪੀਸ ਉੱਪਰ। ਹੁਣ ਆਪਾਂ ਇਹਦੇ ਉੱਪਰ ਪੇਂਟ ਕਰਵਾਤਾ ਹੈ। ਜ਼ਿਆਦਾ ਇਦਾਂ ਨਹੀਂ ਦਿਖਾਉਂਗੀ, ਫਿਰ ਤੁਹਾਡਾ ਨਾ ਉਹ ਸਰਪ੍ਰਾਈਜ਼ ਮੁੱਕ ਜਾਣਾ ਹੈ। ਉਦੋਂ ਤੁਹਾਨੂੰ ਜਿਹੜਾ ਲਾਈਵ ਹੋ ਕੇ ਤੇ ਚੀਜ਼ਾਂ ਦਿਖਾਉਣੀਆਂ ਨਾ, ਥੋੜਾ ਜਿਹਾ ਤੁਹਾਨੂੰ ਝਾਤੀ ਮਰਵਾ ਦਿੰਨੇ ਇਹਦੀ ਬਸ। ਬੜਾ ਪਿਆਰਾ ਬਿਊਟੀਫੁਲ ਪੇਸਟਲ ਜਿਹਾ ਇਹਦੇ ਤੇ ਅਸੀਂ ਪੇਂਟ ਕਰਵਾਤਾ ਹੈ, ਜਿਹੜੇ ਇਹਦੇ ਚ ਯੂਜ਼ ਹੋਏ ਹੋਏ ਸੀਗੇ, ਠੀਕ ਹੈ। This is plain bottom ਤੇ ਦੁਪੱਟਾ ਦਿਖਾ ਦਿੰਨੇ ਆ ਖੋਲ ਕੇ, ਤਾਂ ਕਿ ਅਗਰ ਕਿਸੇ ਨੂੰ ਲਾਈਵ ਹੋਣ ਤੋਂ ਪਹਿਲਾਂ ਵੀ ਪਸੰਦ ਆ ਰਿਹਾ, ਆਪਾਂ ਥੋੜੀ ਕਹਿਣਾ ਅਸੀਂ ਨਹੀਂ ਦੇਣਾ, ਅਸੀਂ ਤੇ ਸੇਲ ਕਰਨਾ ਹੈ, ਤੇ ਤੁਸੀਂ ਸਾਡੇ ਕੋਲ ਲੈ ਸਕਦੇ ਹੋ, ਠੀਕ ਹੈ। ਆ ਦੇਖੋ ਕਿੰਨਾ ਪਿਆਰਾ ਹੈ। ਸਿਰਾਂ ਤੇ ਲੈਣਾ ਹੈ, ਇਹਦੀ ਆਪਣੀ ਵੱਖ ਗ੍ਰੇਸ ਆਏਗੀ, ਚਾਹੇ ਯੈਲੋ ਕਲਰ ਉੱਪਰ ਕਰੋ, ਚਾਹੇ ਪਰਪਲ ਕਲਰ ਕਰੋ। ਵੈਰੀ ਬਿਊਟੀਫੁਲ ਪੀਸ, ਅਲੱਗ ਲੁੱਕ। ਫਿਰ ਪਾਓਗੇ ਤੇ ਫਿਰ ਤੁਹਾਡੇ ਕੋਲ ਕੋਈ ਪੁੱਛੇਗਾ ਨਾ ਕਿੱਥੋਂ ਲਿੱਤਾ ਹੈ, ਫਿਰ ਤੁਸੀਂ ਕਹਿਣਾ ਹੈ Bend the Trend with Style Boutique from Amritsar ਤੋਂ ਲਿੱਤਾ ਹੈ, ਤਾਂ ਹੀ ਸਾਨੂੰ ਫਾਇਦਾ ਹੋਣਾ ਹੈ। ਤੇ ਇੱਕ ਹੋਰ ਚੀਜ਼, ਅਗੇਨ thank you ਕਿ ਤੁਹਾਡੇ ਸਾਰਿਆਂ ਕਰਕੇ ਸਾਡੇ 1000 ਸਬਸਕ੍ਰਾਈਬਰ ਹੋ ਚੁੱਕੇ ਨੇ। ਸ਼ੁਕਰ ਹੈ ਵਾਹਿਗੁਰੂ ਜੀ ਦਾ, ਸਾਡਾ ਨਵਾਂ ਸਾਲ ਬਹੁਤ ਵਧੀਆ ਚੜ੍ਹਿਆ ਹੈ ਜੀ, ਠੀਕ ਹੈ। ਤੇ ਹੁਣ ਕੋਸ਼ਿਸ਼ ਇਹੀ ਹੈ ਕਿ ਜਲਦੀ ਜਲਦੀ ਸਾਨੂੰ, ਮੈਂ ਤੋਂ ਬੋਲਿਆ ਸੀਗਾ ਉਹ ਵੀ ਬੜੀ ਜਲਦੀ ਹੋ ਜਾਣੇ ਹੈ। ਸੋ ਮੈਨੂੰ ਲੱਗਦਾ ਹੈ ਕਿ ਉਹ ਦਿਨ ਵੀ ਆਊਗਾ, ਲੇਕਿਨ ਉਹ ਕਿਸੇ ਨਾ ਹੁੰਦਾ ਨਾ, ਸਾਰਿਆਂ ਨਾਲ ਮਿਲ ਕੇ ਕੰਮ ਕਰੀਏ ਤਾਂ ਉਹ ਜਲਦੀ ਵੱਧਦਾ ਹੈ। ਅਗਰ ਵਾਕਈ ਲੀਹ 'ਚ ਤੁਰਾਂਗੇ ਨਾ ਤੇ ਇਕੱਲੇ ਰਹਿ ਜਾਂਗੇ। ਉਹ ਚੀਜ਼ ਨਾ ਸਾਡੇ ਸੁਭਾਅ 'ਚ ਹੈਗੀ ਹੈ, ਨਾ ਅਸੀਂ ਕਰ ਸਕਦੇ ਹਾਂ, ਠੀਕ ਹੈ ਜੀ। ਸੋ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਹੱਥ ਜੋੜ ਕੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਵੀ ਆਪਣੇ ਰੈਫਰੈਂਸ ਦਿਓ ਤਾਂ ਕਿ ਸਾਡੇ ਹੋਰ ਜ਼ਿਆਦਾ ਸ਼ਾਪਿੰਗ ਕਰਨ ਸਾਡੇ ਤੋਂ, ਉਹਨਾਂ ਹੋਰਾਂ ਦਾ ਵੀ ਫਾਇਦਾ ਹੋਵੇ। ਜਿੱਦਾਂ ਅਸੀਂ ਫ੍ਰੀ ਗਿਫਟਸ ਦਿੰਦੇ ਰਹਿੰਦੇ ਆ, ਔਰ ਨਾ ਨੈਕਸਟ ਟਾਈਮ ਥੋੜਾ ਜਿਹਾ ਦੱਸ ਦਿੰਦੀ, ਅਸੀਂ ਜਿਹੜੀ ਕੁਝ ਫ੍ਰੀ ਚੀਜ਼ ਦੇਣੀ ਹੈ ਨਾ, ਉਹ ਕੁਝ ਇੱਦਾਂ ਦੇ ਸੂਟਸ ਹੋਣਗੇ। ਬੜੇ ਪਿਆਰੇ ਸੂਟ ਨੇ, ਕਿਉਂਕਿ ਤੁਹਾਨੂੰ ਪਤਾ ਹੈ ਇਹ ਸੂਟ ਅਸੀਂ 1300-1300 ਤੇ ਕੱਢੇ ਆ।
ਤੇ ਲਾਈਵ ਵਾਲੇ ਦਿਨ ਨਾ ਅਸੀਂ ਕੁਝ ਏਦਾਂ ਦਾ ਕਰਨਾ ਹੈ ਕਿ ਜਿਹੜੇ ਪਹਿਲੇ 4-5 ਆਰਡਰ ਆਣਗੇ, ਆ ਸੂਟ ਫ੍ਰੀ ਦੇ ਦੇਣੇ ਆਪਾਂ, ਔਰ ਸੂਟ ਬਹੁਤ ਸੋਹਣੇ ਆ, ਠੀਕ ਹੈ? So get ready for our live video, ਉਹ ਮਿਸ ਨਹੀਂ ਕਰਨੀ। ਤੇ ਟਾਈਮ ਅਸੀਂ ਉਹੀ ਦੇਖਾਂਗੇ ਕਿ ਜਿਹਦੇ ਵਿੱਚ ਸਾਡੇ ਨਾਲ ਜ਼ਿਆਦਾ ਕਲਾਇੰਟੇਜ ਜਿਹੜੀ ਹੈ ਜੁੜ ਸਕੇ, ਠੀਕ ਹੈ ਜੀ? ਰੈਗੂਲਰ ਬੋਲ ਕੇ ਮੈਂ ਹੱਫ ਜਾਨੀ ਹਾਂ, ਇਸ ਤੋਂ ਵੱਧ ਮੇਰੇ ਤੋਂ ਬੋਲਿਆ ਨਹੀਂ ਜਾਣਾ ਜੀ ਹੁਣ, ਠੀਕ ਹੈ ਜੀ? Thank you again and happy shopping with us. Thanks for watching us ਔਰ ਸਬਸਕ੍ਰਾਈਬ ਕਰੋ ਸਾਡਾ ਚੈਨਲ ਤੇ ਆਫਰਸ ਲੈਂਦੇ ਰਹੋ ਜੀ, ਠੀਕ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।